ਸਵਾਗਤ। ਤੁਸੀਂ ਦੇਖ ਰਹੇ ਹੋ Kaler Amrit ਚੈਨਲ ਤੇ ਮੈਂ ਤੁਹਾਡੀ ਆਪਣੀ ਅੰਮ੍ਰਿਤਪਾਲ ਕਲੇਰ। ਦੋਸਤੋ, ਮੇਰੀ ਪਹਿਲੀ ਮੁਹੱਬਤ ਇਸ ਲੜੀ ਦੇ ਤਹਿਤ ਅੱਜ ਆਪਾਂ ਚੱਲਦੇ ਹਾਂ ਪੰਜਾਬੀ ਦੇ ਬਹੁਵਿਧਾ ਲੇਖਕ ਸ਼੍ਰੀ ਬੂਟਾ ਸਿੰਘ ਚੌਹਾਨ ਕਿ ਉਹਨਾਂ ਦੀ ਜੋ ਪਹਿਲੀ ਮੁਹੱਬਤ ਸੀ ਉਹ ਕਿਸ ਤਰ੍ਹਾਂ ਦੀ ਰਹੀ। ਉਹਨਾਂ ਦੀ ਪਹਿਲੀ ਮੁਹੱਬਤ ਦਾ ਨਾਮ ਜੋ ਉਹਨਾਂ ਨੇ ਦਿੱਤਾ ਹੈ ਉਹ ਹੈ ਤੂੰ ਮੇਰੀ ਨਿਉ ਹੈ। ਜ਼ਿੰਦਗੀ ਦੀ ਚੌਦ੍ਹਵੀਂ ਬਹਾਰ ਹੰਢਾਉਂਦਿਆਂ ਮੈਨੂੰ ਪਤਾ ਨਹੀਂ ਸੀ ਮੁਹੱਬਤ ਕੀ ਹੈ, ਇਹ ਕਿਵੇਂ ਕੀਤੀ ਜਾਂਦੀ ਹੈ। ਉਦੋਂ ਇੱਕਾ ਦੁੱਕਾ ਹਾਣ ਦੀਆਂ ਕੁੜੀਆਂ ਵੱਲ ਵੇਖਦਿਆਂ ਖਿੱਚਿਆ ਜ਼ਰੂਰ ਗਿਆ ਸੀ। ਉਹ ਰੂਪ ਦੀ ਖਿੱਚ ਸੀ ਜੋ ਵਾਰ-ਵਾਰ ਦੇਖਣ ਨੂੰ ਮਜਬੂਰ ਕਰਦੀ, ਪਰ ਦਿਲ 'ਚ ਕਿਸੇ ਦੀ ਖੋਹ ਨਹੀਂ ਸੀ ਪੈਣ ਲੱਗੀ। ਸਿਲਾਈ ਦਾ ਕੰਮ ਕਰਦਿਆਂ ਲੋਕਾਂ ਦੇ ਘਰੀਂ ਆਉਣਾ ਜਾਣਾ ਪੈਂਦਾ, ਕਿਸੇ ਦੇ ਨਾਪ ਲੈਣ, ਕਿਸੇ ਦੇ ਕੱਪੜੇ ਸਿਉਣ, ਕਿਸੇ ਦੇ ਪੈਸੇ ਲੈਣ, ਪਰ ਬਿਨਾਂ ਡੋਰ ਤੋਂ ਖਿੱਚਿਆ ਨਹੀਂ ਸੀ ਗਿਆ। ਨਾ ਪੈਰਾਂ ਥੱਲੇ ਅੱਗ ਮੱਚੀ ਸੀ, ਨਾ ਰਾਤਾਂ ਦੀ ਨੀਂਦ ਉੱਡੀ ਸੀ, ਨਾ ਹੀ ਅੱਖਾਂ ਸਾਹਮਣੇ ਕਿਸੇ ਦਾ ਚਿਹਰਾ ਘੁੰਮਣ ਲੱਗਿਆ ਸੀ, ਨਾ ਕਿਸੇ ਹੋਰ ਦੇ ਚਿਹਰੇ 'ਚੋਂ ਕਿਸੇ ਦਾ ਚਿਹਰਾ ਦਿਸਣ ਲੱਗਿਆ ਸੀ, ਨਾ ਇਹ ਘੋਖਦਾ ਸੀ ਕਿਹੜਾ ਨੈਣ ਨਕਸ਼ ਇਸ ਕੁੜੀ 'ਚੋਂ ਉਹਦੇ ਵਰਗਾ ਹੈ। ਮਤਲਬ ਪੱਟਿਆ ਨਹੀਂ ਸੀ ਗਿਆ, ਕਿਸੇ ਦਾ ਹੋਣਾ ਅਜੇ ਬਾਕੀ ਸੀ। ਪਰ ਇਹ ਸਭ ਕੁਝ ਅਚਾਨਕ ਹੋ ਗਿਆ, ਗਿਣ ਮਿੱਥ ਕੇ ਨਹੀਂ। ਉਸ ਦਿਨ ਮੈਂ ਦਿਨ ਛਿਪਣ ਤੋਂ ਪਹਿਲਾਂ ਹੀ ਨਿਰੰਕਾਰੀ ਆਸ਼ਾ ਰਾਮ ਦੀ ਦੁਕਾਨ ਤੇ ਕੱਪੜੇ ਸਿਉਣ ਵਾਲਾ ਅੱਡਾ ਸਮੇਟ ਕੇ ਸਾਈਕਲ ਚੁੱਕ ਕੇ ਪਿੰਡ ਦੇ ਰਾਹ ਪੈ ਗਿਆ ਸੀ। ਸ਼ਿਵ ਦੀ ਗਜ਼ਲ ਬੁੱਲ੍ਹਾਂ ਤੇ ਨੱਚ ਰਹੀ ਸੀ। ਗਾਉਣ ਦਾ ਸ਼ੌਕ ਮੈਨੂੰ ਬਚਪਨ ਤੋਂ ਹੀ ਸੀ। ਰੋਟੀ ਖਾਣ ਵਾਂਗ, ਚਾਹ ਪੀਣ ਵਾਂਗ ਬਚਪਨ ਤੋਂ ਹੀ ਫਿਲਮੀ ਗੀਤ ਗਾਉਂਦਾ ਸੀ। ਸਕੂਲ ਆਉਂਦਾ ਜਾਂਦਾ, ਮੱਝਾਂ ਚਾਰਦਾ, ਕੱਖ ਲੈਣ ਗਿਆ, ਮੱਝਾਂ ਨਵ੍ਹਾਉਣ ਗਿਆ। ਰੇਡੀਓ ਦਾ ਜ਼ਮਾਨਾ ਸੀ। ਅੱਜ ਜਿਵੇਂ ਘਰ ਘਰ 'ਚ ਐਲ ਈ ਡੀਜ਼ ਲੱਗੀਆਂ ਹੋਈਆਂ ਨੇ, ਉਦੋਂ ਰੇਡੀਓ ਹੁੰਦੇ ਸੀ। ਦਰਜੀਆਂ ਸਿਰਹਾਣੇ ਤਾਂ ਰੇਡੀਓ ਚੱਲਦਾ ਹੀ ਰਹਿੰਦਾ। ਦਰਜੀਆਂ ਨੂੰ ਹੋਰ ਕੁਝ ਭਾਵੇਂ ਪਤਾ ਹੁੰਦਾ ਜਾਂ ਨਾ, ਇਹ ਜ਼ਰੂਰ ਪਤਾ ਹੁੰਦਾ ਕਿ ਕਿਹੜੇ ਵੇਲੇ ਕਿਹੜੇ ਸਟੇਸ਼ਨ ਤੋਂ ਫਿਲਮੀ ਗੀਤ ਜਾਂ ਪੰਜਾਬੀ ਗੀਤ ਆਉਂਦੇ ਨੇ। ਪਿੰਡ ਦੇ ਟੋਭੇ ਕੋਲ ਆਇਆ, ਦੂਰੋਂ ਲੰਮੀ ਨਿਗਾਹ ਮਾਰੀ, ਦੋ ਕੁੜੀਆਂ ਸਾਈਕਲ ਚਲਾ ਰਹੀਆਂ ਸੀ। ਨੇੜੇ ਜਾਂਦਿਆਂ ਮੁੰਡਿਆਂ ਵਾਲਾ ਸਾਈਕਲ ਚਲਾ ਰਹੀ ਕੁੜੀ ਸਾਈਕਲ ਤੋਂ ਉਤਰੀ ਤੇ ਦੂਜੀ ਜਿਹੜੀ ਲੇਡੀਜ਼ ਸਾਈਕਲ ਚਲਾ ਰਹੀ ਸੀ ਉਹ ਨਹੀਂ ਉਤਰੀ। ਨਿੱਕੇ ਨਿੱਕੇ ਗੇੜੇ ਦੇ ਰਹੀ ਸੀ, ਜਿਵੇਂ ਸਰਕਸ 'ਚ ਕਰਤੱਵ ਦਿਖਾਉਣ ਤੋਂ ਪਹਿਲਾਂ ਕੁੜੀਆਂ ਗੇੜੇ ਲਾਉਂਦੀਆਂ ਨੇ। ਉਹਦੇ ਵੱਡੇ ਵੱਡੇ ਫੁੱਲਾਂ ਵਾਲਾ ਸੂਟ ਪਾਇਆ ਹੋਇਆ ਸੀ, ਗੁੱਤਾਂ ਦੇ ਕਰੇਲੇ ਕੀਤੇ ਹੋਏ, ਭਰਵਾਂ ਮੂੰਹ, ਦਗ ਦਗ ਕਰਦਾ ਰੰਗ, ਨਾ ਪਤਲੀ ਨਾ ਭਾਰੀ, ਨੈਣ ਨਕਸ਼ ਤਿੱਖੇ। ਉਹਨੇ ਇੱਕਦਮ ਅੱਖਾਂ ਖੋਲ੍ਹ ਕੇ ਮੇਰੇ ਵੱਲ ਵੇਖਿਆ, ਨਿਗਾਹ ਤਿੱਖੀ ਜਿਵੇਂ ਵਿੱਚ ਦੀ ਕੱਢਣੀ ਹੋਵੇ। ਮੈਂ ਵੀ ਇੱਕਦਮ ਵੇਖਿਆ। ਪਲ ਵਿੱਚ ਵਾਰਿਸ ਸ਼ਾਹ ਦੀ ਤੁਕ ਸੱਚ ਹੋ ਗਈ, ਵਾਰਿਸ ਸ਼ਾਹ ਇਸ਼ਕ ਦੇ ਫੱਟ ਢਾਈ।
ਇਹ ਢਾਈ ਫੁੱਟ ਸੀ, ਮਤਲਬ ਢਾਈ ਪਲ। ਢਾਈ ਪਲ ਨਹੀਂ, ਸਿਰਫ ਇੱਕ ਪਲ। ਇੱਕ ਤੱਕਣੀ 'ਚ ਮੈਂ ਮੈਂ ਨਾ ਰਿਹਾ। ਹੋਸ਼ ਜਿਵੇਂ ਦਸਵੇਂ ਦੁਆਰ ਚੜ੍ਹ ਗਈ ਹੋਵੇ। ਸਾਹ ਲੰਮੇ ਲੰਮੇ ਆਉਣ ਲੱਗ ਪਏ। ਟਿਕ ਟਿਕਾ ਹਿੱਲ ਗਿਆ। ਇੱਕ ਕਹਿਰ ਸੀ ਜਿਹੜਾ ਪਲ 'ਚ ਢਹਿ ਗਿਆ ਸੀ, ਅਣਚਾਹਿਆ, ਅਣਕਿਆਸਿਆ। ਸਾਹਮਣੇ ਸੱਥ ਸੀ। ਟੋਭੇ 'ਚ ਮੱਝਾਂ ਨਹਾ ਰਹੀਆਂ ਸਨ। ਨਵ੍ਹਾਉਣ ਆਏ ਮੁੰਡੇ ਤੇ ਵੱਡੀ ਉਮਰ ਦੇ ਬੰਦੇ ਪੱਤਣ ਤੇ ਖੜ੍ਹੇ ਸੀ। ਮੱਝਾਂ ਪਾਣੀ 'ਚ ਡੁੱਬੀਆਂ ਹੋਈਆਂ ਸੀ, ਬੂਥੀਆਂ ਚੁੱਕੀਆਂ ਹੋਈਆਂ। ਬਾਹਰ ਖੜ੍ਹੇ ਉਹਨਾਂ ਨੂੰ ਆਉਣ ਲਈ ਡੀਡੋ ਡੀਡੋ ਕਹਿ ਰਹੇ ਸੀ। ਮੈਂ ਸਾਈਕਲ ਤੋਂ ਉਤਰਨ ਬਾਰੇ ਸੋਚ ਵੀ ਨਹੀਂ ਸੀ ਸਕਦਾ। ਮੈਂ ਘਰ ਵੱਲ ਗਿਆ। ਸਾਈਕਲ ਦੀ ਤੋਰ ਲੜਖੜਾ ਗਈ ਸੀ। ਸੱਥ 'ਚ ਬੈਠੇ ਬੰਦਿਆਂ ਨੂੰ ਰੋਜ਼ ਵਾਂਗ ਸਿਰ ਵੀ ਨਾ ਝੁਕਾ ਸਕਿਆ, ਓਪਰਿਆਂ ਵਾਂਗ ਲੰਘ ਗਿਆ। ਘਰੇ ਗਿਆ ਤਾਂ ਭਾਬੀ ਅਜੇ ਵੀ ਕੰਮ ਆਲੇ ਚੌਂਤਰੇ ਤੇ ਕੱਪੜੇ ਸਿਉਂ ਰਹੀ ਸੀ। ਮੈਂ ਚੌਂਤਰੇ ਦੀ ਨੁੱਕਰ ਤੇ ਬਹਿ ਗਿਆ। ਮਾਂ ਪਾਣੀ ਦਾ ਗਲਾਸ ਦੇ ਗਈ। ਫੜ ਕੇ ਦੋ ਘੁੱਟਾਂ ਭਰੀਆਂ ਤੇ ਪਹਿਲਾਂ ਵਾਂਗ ਅੰਦਰ ਡੁੱਬ ਗਿਆ। ਮਨ ਦੇ ਪਾਣੀ ਤੇ ਕੁਝ ਚਿਰ ਪਹਿਲਾਂ ਦੇਖਿਆ ਚਿਹਰਾ ਤੈਰ ਰਿਹਾ ਸੀ। ਸੋਚ ਰਿਹਾ ਸੀ, ਕਿਹਦੀ ਕੁੜੀ ਹੋਈ? ਫਿਰ ਸੋਚਿਆ, ਕਿਸੇ ਦੇ ਮਿਲਣ ਆਈ ਹੋਊ, ਦੋ ਦਿਨ ਰਹਿ ਕੇ ਚਲੀ ਜਾਊ, ਚਲੀ ਜਾਊ। ਸੋਚਿਆ ਤਾਂ ਕਾਲਜੇ ਰੁੱਗ ਭਰਿਆ ਗਿਆ, ਜਿਵੇਂ ਆਪਣੇ ਮੂੰਹੋਂ ਆਪਣੇ ਉਲਟ ਸੋਚਿਆ ਗਿਆ ਹੋਵੇ। ਮੇਰੀ ਚੁੱਪ ਤੋੜਦੀ ਭਾਬੀ ਬੋਲੀ, ਕਿਉਂ ਵੇ ਅੰਨ੍ਹਿਆ, ਐਂ ਬਹਿ ਗਿਆ ਜਿਵੇਂ ਕੁੜੀ ਦੱਬ ਕੇ ਆਇਆ ਹੁੰਨਾ। ਉਹਨੇ ਮੇਰਾ ਨਾਂ ਅੰਨ੍ਹਾ ਰੱਖਿਆ ਹੋਇਆ ਸੀ। ਜਦੋਂ ਸਾਡੇ ਘਰ ਬਿਜਲੀ ਲੱਗੀ ਸੀ, ਬਿਜਲੀ ਗਈ ਤੋਂ ਮੈਂ ਰਾਤ ਨੂੰ ਕਹਿ ਬੈਠਾ ਸੀ ਕਿ ਆਪਾਂ ਸਾਰੇ ਅੰਨ੍ਹੇ ਹੋ ਗਏ ਹਾਂ। ਭਾਬੀ ਨੇ ਮੇਰਾ ਨਾਂ ਅੰਨ੍ਹਾ ਪਕਾ ਲਿਆ ਸੀ। ਸ਼ੁਕਰ ਹੈ ਹੋਰ ਕਿਸੇ ਦੇ ਘਰ ਦੇ ਜੀਆਂ ਜਾਂ ਸ਼ਰੀਕੇ ਦੇ ਮੂੰਹ ਤੇ ਨਹੀਂ ਸੀ ਚੜ੍ਹਿਆ। ਰਾਤ ਨੂੰ ਉਹਦੇ ਬਾਰੇ ਸੋਚਦਿਆਂ ਅੱਧੀ ਰਾਤ ਹੋ ਗਈ। ਖਿਆਲ ਉਹੀ, ਕੌਣ ਹੋਈ, ਕਿਹਦੀ ਆਈ ਹੋਈ, ਕਿੱਥੋਂ ਆਈ ਹੋਈ, ਇੱਥੋਂ ਦੀ ਤਾਂ ਹੈ ਨਹੀਂ ਜਾਂ ਕਿਸੇ ਹੋਰ ਪਿੰਡ ਦੀ। ਪਲਕਾਂ ਨੂੰ ਹਾਰ ਹੰਭ ਕੇ ਕਦੋਂ ਨੀਂਦ ਆਈ ਪਤਾ ਨਹੀਂ ਲੱਗਿਆ। ਰਾਤ ਦੇ ਕੱਟੇ ਜਗਰਾਤੇ ਦਾ ਉਦੋਂ ਪਤਾ ਲੱਗਿਆ ਜਦੋਂ ਸਵਾਤ ਤੇ ਪਏ ਦੇ ਧੁੱਪ ਚੁਭਣ ਲੱਗੀ। ਛੇਤੀ ਦੇਣੇ ਉੱਠਿਆ, ਲੱਕੜ ਦੀ ਪੌੜੀ ਤੋਂ ਉਤਰਿਆ ਤੇ ਮੰਡੀ ਜਾਣ ਦਾ ਆਹਰ ਕਰਨ ਲੱਗਿਆ। ਰਾਤ ਇੱਕ ਲਾਲੇ ਦੀ ਬੁਰਸ਼ਟ ਤੜਕੇ ਉੱਠ ਕੇ ਬਣਾਉਣ ਲਈ ਘਰੇ ਲਿਆਇਆ ਸੀ। ਸੋਚਿਆ ਸੀ ਸਦੇਹਾਂ ਉੱਠ ਕੇ ਬਣਵਾਵਾਂਗਾ, ਉਹ ਵਿੱਚੇ ਰਹਿ ਗਈ। ਮੈਂ ਰੇਡੀਓ ਤੇ ਵੀ ਨਾ ਲਾਇਆ। ਕਾਹਲੀ ਨਾਲ ਨਹਾਤਾ, ਚਾਹ ਨਾਲ ਮਾਂ ਦੇ ਪਕਾਏ ਦੋ ਪਰੌਂਠੇ ਖਾਧੇ, ਸਾਈਕਲ ਚੁੱਕਿਆ, ਮੰਡੀ ਦੇ ਰਾਹ ਪੈ ਗਿਆ। ਸਾਰੇ ਰਾਹ ਫਿਰ ਉਹੀ ਖਿਆਲ, ਅੱਖਾਂ ਅੱਧ ਮਿਚੀਆਂ, ਸਰੂਰ ਚੜ੍ਹਿਆ ਹੋਇਆ। ਪਤਾ ਨਹੀਂ ਲੱਗਿਆ ਕੌਣ ਕੋਲ ਦੀ ਲੰਘ ਗਿਆ। ਸਿਆਣੂ ਮੈਨੂੰ ਚੁੱਪ ਕਰਕੇ ਜਾਂਦੇ ਨੂੰ ਵੇਖ ਕੇ ਹੱਸ ਕੇ ਵੀ ਲੰਘੇ। ਪਤਾ ਨਹੀਂ ਸੀ ਕੀ ਸੋਚਦੇ ਹੋਣਗੇ। ਪਹਿਲਾਂ ਨਾਲੋਂ ਸਵਾਏ ਚਿਰ 'ਚ ਹੱਟ ਤੇ ਗਿਆ। ਲੱਗਿਆ ਜਿਵੇਂ ਰਾਹ ਦੁੱਗਣਾ ਹੋ ਗਿਆ ਹੋਵੇ। ਸੋਚ ਅਜੇ ਵੀ ਘੁੰਮਣ ਘੇਰੀ 'ਚ ਫਸੀ ਹੋਈ ਸੀ। ਮਨ ਦੇ ਜਵਾਰ ਭਾਟੇ ਤੇ ਕਾਬੂ ਕਰਕੇ ਮਸਾਂ ਲਾਲੇ ਦੀ ਬੁਰਸ਼ਟ ਕੱਟੀ। ਕੱਪੜਾ ਮਹਿੰਗਾ ਸੀ, ਡਰ ਵੀ ਸੀ ਉੱਨੀ ਇੱਕੀ ਨਾ ਹੋ ਜਾਵੇ।
ਖਿੰਡੇ ਮਨ ਨਾਲ ਬੁਰਸ਼ਟ ਬਣਾਉਣ ਲੱਗਿਆ। ਮਨ ਉਖੜਿਆ ਹੋਇਆ ਸੀ, ਰੂਹ ਕੱਪੜੇ 'ਚ ਘੁਲੀ ਨਹੀਂ ਸੀ। ਵਧੀਆ ਕੱਪੜਾ ਬੇਵੱਸ ਹੋਇਆ ਪਿਆ ਸੀ, ਜਿਵੇਂ ਰੂਹ ਨਾਲ ਲੜਿਆ ਹੋਵੇ। ਮਸ਼ੀਨ ਦੀ ਹੱਥੀ ਤੇ ਵੱਜਦਾ ਹੱਥ ਮਸ਼ੀਨੀ ਪੁਰਜ਼ਿਆਂ 'ਚੋਂ ਗੂੰਜ ਨਹੀਂ ਸੀ ਪੈਦਾ ਕਰ ਰਿਹਾ। ਮਸ਼ੀਨ ਦੀ ਆਵਾਜ਼ ਮਨ ਵਾਂਗ ਥਿੜਕੀ ਹੋਈ ਸੀ। ਗੱਦੀ ਤੇ ਬੈਠਾ ਆਸ਼ਾ ਰਾਮ ਮੇਰੇ ਵੱਲ ਚੋਰ ਅੱਖ ਨਾਲ ਵੇਖ ਰਿਹਾ ਸੀ, ਪਰ ਬੋਲਿਆ ਨਹੀਂ। ਉਹਦਾ ਬੋਲਣ ਦਾ ਬਹੁਤਾ ਸੁਭਾਅ ਹੀ ਨਹੀਂ ਸੀ। ਜਦੋਂ ਦੁਕਾਨ ਤੇ ਗਾਹਕ ਨਾ ਹੁੰਦਾ, ਉਹ ਵਹੀ ਚੁੱਕ ਕੇ ਉਧਾਰੀ ਖਾਤਿਆਂ 'ਚ ਡੁੱਬ ਜਾਂਦਾ ਸੀ। ਹੁਣ ਵੀ ਇਹੋ ਹਾਲ ਸੀ। ਮੈਂ ਠਾਕੇ ਹੱਥਾਂ ਨਾਲ ਬੁਰਸ਼ਟ ਬਣਾ ਰਿਹਾ ਸਾਂ। ਲਾਲਾ ਵੇਖ ਕੇ ਮੁੜ ਗਿਆ ਸੀ। ਗਾਹਕਾਂ ਦੀ ਆਦਤ ਸੀ ਜਾਣਾ ਅਗਲੇ ਦਿਨ ਹੁੰਦਾ। ਇੱਕ ਦਿਨ ਦਾ ਝੂਠ ਬੋਲਦੇ। ਬੁਰਸ਼ਟ ਬਣਦੀ ਵੇਖ ਉਹ ਥੋੜ੍ਹਾ ਜਿਹਾ ਹੱਸ ਕੇ ਤੁਰ ਗਿਆ ਸੀ। ਰੰਗ ਉਹਦਾ ਕਾਲਾ ਸੀ, ਜਿਹੜਾ ਬੁਰਸ਼ਟ ਬਣਾਉਣ ਵੇਲੇ ਮੇਰੀਆਂ ਅੱਖਾਂ ਅੱਗੇ ਛਾਇਆ ਹੋਇਆ ਸੀ ਤੇ ਮੇਰੇ ਮਨ 'ਚ ਤੈਰਦੇ ਦਗ-ਦਗ ਚਿਹਰੇ ਤੇ ਕਾਲੇ ਪਤਲੇ ਕੱਪੜੇ ਵਾਂਗ ਤਣਿਆ ਹੋਇਆ ਸੀ। ਮੈਨੂੰ ਬਿਨਾਂ ਮਤਲਬ ਹੀ ਲਾਲੇ ਤੇ ਖਿਝ ਆ ਰਹੀ ਸੀ। ਫਿਰ ਆਪਣੇ ਆਪ ਨੂੰ ਕਿਹਾ, ਖਿਝਦਾ ਕਿਉਂ ਐ? ਕਮਲਾ ਹੋਇਆ? ਕੰਮ ਕਰ ਚੁੱਪ ਕਰਕੇ, ਜਾਤ ਦੀ ਕੋਹੜ ਕਿਰਲੀ ਸ਼ਤੀਰਾਂ ਨਾਲ ਜੱਫੇ। ਇਹ ਸੋਚ ਕੇ ਮਨ ਤੇ ਛੀਂਬਾਪਣ ਭਾਰੂ ਲੱਗਿਆ ਤੇ ਖੁਦ ਨੂੰ ਫਿਟਕਾਰ ਪਾ ਕੇ ਲਾਲੇ ਦੀ ਮਹਿੰਗੀ ਬੁਰਸ਼ਟ ਦੇ ਕੱਪੜੇ 'ਚ ਖੁੱਭਣ ਦਾ ਯਤਨ ਕਰਨ ਲੱਗਿਆ। ਮਨ ਸੀ ਜਿਹੜਾ ਸੁਣਦਾ ਹੀ ਨਹੀਂ ਸੀ, ਜਿਵੇਂ ਮਨ ਨੂੰ ਮੈਂ ਗਲਤ ਪਾਸੇ ਲਾ ਲਿਆ ਹੋਵੇ, ਪਰ ਸੱਚ ਉਲਟ ਸੀ। ਦਿਨ ਮਸਾਂ ਛਪਾਇਆ। ਸੋਚਿਆ ਫਿਰ ਦੋਵੇਂ ਟੋਭੇ ਤੇ ਆਈਆਂ ਹੋਣਗੀਆਂ। ਦੂਜੀ ਕੁੜੀ ਨੂੰ ਮੈਂ ਜਾਣਦਾ ਸੀ, ਪਹਿਲੀ ਨਾ ਬੁੱਝੀ ਜਾਣ ਵਾਲੀ ਬੁਝਾਰਤ ਬਣ ਗਈ ਸੀ। ਸ਼ਿਵ ਦੀ ਗਜ਼ਲ ਮੇਰੇ ਬੁੱਲ੍ਹਾਂ ਤੇ ਸੀ। ਮੈਨੂੰ ਤਾਂ ਮੇਰੇ ਦੋਸਤਾ ਮੇਰੇ ਗਮ ਨੇ ਮਾਰਿਆ, ਗਾਉਂਦਾ ਗਾਉਂਦਾ ਟੋਭੇ ਤੇ ਆਇਆ। ਉੱਥੇ ਸਭ ਕੁਝ ਸੀ, ਪਰ ਕੁੜੀਆਂ ਨਹੀਂ ਸੀ। ਆਲਾ ਦੁਆਲਾ ਉਜਾੜ ਲੱਗਿਆ, ਰੋਈ ਬਿਆਬਾਨ। ਕੱਲ੍ਹ ਵਾਲੇ ਖਿਲਰੇ ਰੰਗਾਂ ਦਾ ਨਾਂ ਨਿਸ਼ਾਨ ਨਹੀਂ ਸੀ। ਫਿਰ ਖੁਰਾ ਖੋਜ ਨਿਕਲਣ ਤੁਰਿਆ। ਖੁਰਾ ਖੋਜ ਕੀ ਨਿਕਲਿਆ? ਸਿਰ ਤੇ ਕੱਚੇ ਧਾਗੇ 'ਚ ਬੰਨ੍ਹੀ ਤਲਵਾਰ ਲਟਕੀ ਸੀ। ਮੈਂ ਸਹਿਮ 'ਚੋਂ ਜੰਮਿਆ ਜਾਇਆ। ਉਹ ਡਾਂਗ ਤੇ ਡੇਰੇ ਆਲਿਆਂ ਦੀ ਧੀ ਸੀ। ਕਦੇ-ਕਦੇ ਮੇਰੀ ਹੀਣ ਭਾਵਨਾ ਸਿਰ ਚੁੱਕਦੀ, ਡਰਦਾ ਕਿਉਂ ਐ? ਤੂੰ ਕਿਹੜਾ ਉਹਨੂੰ ਕੁਝ ਕਿਹਾ? ਜੇ ਕੁਝ ਕਹੇਂਗਾ ਤਾਂ ਹੀ ਛਿੱਤਰਾਂ ਨੂੰ ਥਾਂ ਹੋਊ। ਸਮਾਂ ਕਿਹਦੇ ਲਈ ਰੁਕਿਆ? ਆਪਣੇ ਤੌਰ ਤੁਰਦਾ, ਕਿਸੇ ਨਾਲ ਉਹਨੂੰ ਕੋਈ ਕੋਈ ਕੀ, ਮਰੇ ਕੋਈ ਜੀਵੇ। ਮੇਰੀ ਹਾਲਤ ਨਾ ਮਰਨ ਵਰਗੀ ਸੀ, ਨਾ ਜਿਉਣ ਵਰਗੀ, ਵਿਚਾਲੇ ਲਟਕਿਆ ਹੋਇਆ ਸੀ। ਫਿਰ ਉਹ ਚਿਹਰਾ ਦੁਨੀਆ ਦੀ ਭੀੜ 'ਚ ਗੁਆਚ ਗਿਆ। ਮੇਰੇ ਮਨ 'ਚ ਸ਼ਿਵ ਦੀਆਂ ਗਜ਼ਲਾਂ ਦੀ ਥਾਂ ਕਿਸੇ ਪੰਜਾਬੀ ਫਿਲਮ ਦਾ ਇੱਕ ਹੋਰ ਗੀਤ ਆ ਉਤਰਿਆ, ਅਕਸਰ ਬੁੱਲ੍ਹਾਂ ਤੇ ਆਉਂਦਾ ਹੈ। ਮੈਂ ਭਟਕਦਾ ਹੀ ਰਿਹਾ, ਮੈਂ ਤਰਸਦਾ ਹੀ ਰਿਹਾ, ਹਮਸਫਰ ਨੂੰ ਲੱਭਦਿਆਂ ਪੂਰਾ ਜ਼ਮਾਨਾ ਗੁਜ਼ਰਿਆ। ਗਾਉਣ ਵੇਲੇ ਮਨ 'ਚ ਸਵਾਲ ਉੱਠਦਾ, ਕਿਹੜਾ ਹਮਸਫਰ? ਮਨ 'ਚੋਂ ਜਵਾਬ ਨਾ ਆਉਂਦਾ। ਖਿਆਲੀ ਦੁਨੀਆ ਦਿਨੋਂ ਦਿਨ ਸੰਘਣੀ ਹੋ ਰਹੀ ਸੀ। ਚਿਹਰਾ ਕਿੱਥੇ ਸੀ ਪਤਾ ਲੱਗ ਗਿਆ ਸੀ, ਪਰ ਉਹਨੂੰ ਵੇਖਣ ਜਾਣਾ ਨੰਗੀਆਂ ਤਲਵਾਰਾਂ ਤੇ ਤੁਰਨ ਵਾਂਗ ਸੀ। ਜਾਂਦੀ ਬੁਲਾ ਨੂੰ ਦੁਪਹਿਰਾ ਕਟਾਉਣ ਸੀ ਜਾਂ ਆਪ ਜਾ ਕੇ ਖੂਹ 'ਚ ਛਾਲ ਮਾਰਨ ਬਰਾਬਰ ਸੀ। ਲੰਮੀ ਸੋਚ ਕੇ ਚੁੱਪ ਹੀ ਭਲੀ ਸਮਝੀ, ਪਰ ਚੁੱਪ ਭਲੀ ਸਮਝੀ ਕਿੱਥੋਂ ਜਾਂਦੀ ਹੈ?
ਜਦੋਂ ਮਨ ਹਿਰਨ ਵਾਂਗ ਕਸਤੂਰੀ ਪਿੱਛੇ ਹਫ ਰਿਹਾ ਹੋਵੇ। ਮੈਂ ਅੱਖੋਂ ਓਹਲੇ ਹੋਏ ਚਿਹਰੇ ਨੂੰ ਫਿਲਮੀ ਪਰਦੇ ਤੇ ਭਾਲਦਾ ਫਿਲਮਾਂ ਦੇਖਣ ਦੂਰ ਦੂਰ ਜਾਂਦਾ। ਬਰਨਾਲੇ, ਬਠਿੰਡੇ ਜਾਂ ਪਹਿਲਾਂ ਜਾਂਦਾ ਹੀ ਸੀ। ਅਖਬਾਰਾਂ 'ਚ ਨਵੀਂ ਫਿਲਮ ਲੱਗੀ ਹੋਣ ਬਾਰੇ ਪੜ੍ਹ ਕੇ ਪਟਿਆਲੇ ਜਾਂਦਾ। ਇੱਕ ਵਾਰ ਕਭੀ ਕਭੀ ਫਿਲਮ ਦੇਖਣ ਦਿੱਲੀ ਵੀ ਗਿਆ। ਆਸ਼ਾ ਰਾਮ ਨਿਰੰਕਾਰੀ ਦੀ ਛੋਟੀ ਜਿਹੀ ਦੁਕਾਨ ਛੱਡ ਕੇ ਮੈਂ ਵੱਡੀ ਦੁਕਾਨ ਤੇ ਆ ਗਿਆ ਸੀ। ਫਿਰ ਉੱਥੋਂ ਉੱਠ ਕੇ ਆਪਣੀ ਦੁਕਾਨ ਕਰ ਲਈ। ਮੰਡੀ ਦੁਆਲੇ ਦੇ ਸਾਰੇ ਪਿੰਡਾਂ ਦੇ ਦਰਜੀਆਂ ਦੇ ਮੁੰਡਿਆਂ 'ਚੋਂ ਮੈਂ ਸਭ ਤੋਂ ਵੱਡੀ ਛਾਲ ਮਾਰੀ ਸੀ। ਮੰਡੀ 'ਚ ਪਹਿਲੀ ਦੁਕਾਨ ਕਰਕੇ ਪੈਸਾ ਵੀ ਆਉਣ ਲੱਗ ਪਿਆ ਸੀ, ਪਰ ਜੜ ਨਹੀਂ ਸੀ ਲਾਉਂਦਾ। ਗੁਆਚਿਆ ਚਿਹਰਾ ਭਾਲਣਾ ਮਹਿੰਗਾ ਪੈਣ ਲੱਗਿਆ। ਜੀਵਨ ਦੀ ਇੱਕੋ ਕਮੀ ਲੱਗਦੀ, ਗੁਆਚਿਆ ਚਿਹਰਾ ਲੱਭੇ। ਫਿਰ ਅਚਾਨਕ ਇੱਕ ਦਿਨ ਪਤਝੜ 'ਚ ਆਈ ਬਹਾਰ ਆ ਗਈ। ਸਕੂਲਾਂ 'ਚ ਨਵੇਂ ਦਾਖਲੇ ਹੋਏ। ਮੇਰੀ ਦੁਕਾਨ ਦੇ ਨਾਲ ਦੀ ਗਲੀ 'ਚ ਸਕੂਲ ਸੀ। ਇੱਕ ਦਿਨ ਛੁੱਟੀ ਹੋਈ, ਮੇਰੀ ਦੁਕਾਨ ਤੇ ਆਈ। ਸਕੂਲ ਦੇ ਕਿਤਾਬਾਂ ਵਾਲੇ ਕੱਪੜੇ ਦੇ ਝੋਲੇ 'ਚੋਂ ਕੱਪੜਾ ਕੱਢ ਕੇ ਉਹਨੇ ਮੇਰੇ ਕਾਊਂਟਰ ਤੇ ਰੱਖ ਦਿੱਤਾ। ਮੈਂ ਹੇਠਾਂ ਅੱਡੇ ਤੇ ਬੈਠਾ ਕੱਪੜੇ ਸਿਉਂ ਰਿਹਾ ਸੀ। ਆ ਕੇ ਉਹਨੇ ਦੁਕਾਨ 'ਚ ਨਿਗਾਹ ਮਾਰੀ। ਨਿਗਾਹ ਜਿਹੜੀ ਉਹਨੇ ਤਿੱਖੀ ਨਹੀਂ ਸੀ, ਜਿੰਨੀ ਤਿੱਖੀ ਟੋਭੇ ਤੇ ਵੇਖਣ ਵੇਲੇ ਸੀ। ਅੱਖਾਂ 'ਚ ਹੈਰਾਨੀ ਸੀ, ਮਾਣ ਹੀ ਮਾਣ ਝਲਕਦਾ ਸੀ। ਆਪਣੇ ਵਜੂਦ ਦਾ ਮਾਣ, ਦਗ-ਦਗ ਕਰਦੇ ਹੁਸਨ ਦਾ ਮਾਣ, ਕੁੜੀਆਂ 'ਚੋਂ ਕੱਦ ਕੱਢਦੀ ਹੋਣ ਦਾ ਮਾਣ, ਪਿੰਡੇ ਤੇ ਪਾਣੀ ਫਿਰੇ ਹੋਣ ਦਾ ਮਾਣ। ਜਦੋਂ ਮੈਂ ਟੋਭੇ ਤੇ ਵੇਖੀ ਸੀ, ਮੇਰੇ ਕਾਟਰਾਈ ਦੀ ਪੈਂਟ ਪਾਈ ਹੋਈ ਸੀ, ਫਿਲਮਾਂ ਵਾਂਗ ਛਾਪੇਦਾਰ ਅੱਧੀ ਬਾਂਹ ਦੀ ਬੁਰਸ਼ਟ, ਪੈਰਾਂ 'ਚ ਗੁਰਗਾਬੀ, ਰਾਜੇਸ਼ ਖੰਨੇ ਵਾਂਗ ਪਿਛਾਂਹ ਨੂੰ ਪਟੇ ਵਾਹੇ ਹੋਏ। ਮੈਂ ਕਾਊਂਟਰ ਤੇ ਕੱਪੜਾ ਖਿਲਾਰ ਕੇ ਨਾਪਿਆ। ਉਹਦੇ ਤੇ ਤਰਦੀ ਜਿਹੀ ਨਿਗਾਹ ਮਾਰੀ। ਕੱਪੜਾ ਪੂਰਾ ਸੀ। ਮੈਂ ਪੁੱਛਣਾ ਚਾਹਿਆ, ਨਾਪ ਦਾ ਕਿਵੇਂ ਕਰਾਂ? ਮੇਰੀਆਂ ਅੱਖਾਂ ਦੀ ਭਾਸ਼ਾ ਪੜ੍ਹ ਕੇ ਉਹ ਕਹਿੰਦੀ, ਨਾਪ ਲੈ ਲਵੋ। ਸਮਝੀ ਗੱਲ ਦੀ ਦਾਦ ਦੇਣੀ ਬਣਦੀ ਸੀ, ਪਰ ਚੁੱਪ ਰਹਿਣਾ ਬਿਹਤਰ ਸੀ। ਉਹਦੀ ਸਿਆਣਪ ਮੇਰੇ ਮਨ 'ਚ ਪੱਕੇ ਪੈਰ ਲਾ ਗਈ। ਅਪਣੱਤ ਵਧੀ। ਮੈਂ ਨਾਪ ਲੈ ਲਿਆ। ਉਦੋਂ ਨਾਪ ਦੇਣ ਦਾ ਬਹੁਤਾ ਰੁਝਾਨ ਨਹੀਂ ਸੀ। ਦਰਜੀ ਛੇਤੀ ਛੇਤੀ ਨਾਪ ਲੈਂਦੇ ਵੀ ਨਹੀਂ ਸੀ। ਗੱਲ ਮਾਪਿਆਂ ਕੋਲ ਜਾਂ ਕੁੜੀ ਦੇ ਭਾਈਆਂ ਕੋਲ ਜਾਣ ਦੀ ਸੂਰਤ 'ਚ ਰੌਲਾ ਪੈਣ ਦਾ ਵੀ ਡਰ ਰਹਿੰਦਾ ਸੀ। ਰੌਲੇ ਵੇਲੇ ਦਿੱਤਾ ਗਿਆ ਨਾਪ ਲਿਆ ਗਿਆ ਸਮਝਿਆ ਜਾਂਦਾ ਸੀ। ਮੈਂ ਮਾਣ ਨਾਲ ਭਰ ਗਿਆ। ਮੈਂ ਕਿਸੇ ਕੁੜੀ ਦਾ ਨਾਪ ਲੈਂਦਾ ਸੀ ਤਾਂ ਉਹ ਸੁੰਗੜ ਜਾਂਦੀ ਸੀ, ਪਰ ਉਹਨੇ ਸਹਿਜ ਰਹਿ ਕੇ ਨਾਪ ਦਿੱਤਾ। ਮੈਨੂੰ ਉਹ ਸਮੇਂ ਤੋਂ ਅੱਗੇ ਲੱਗੀ, ਨਵੇਂ ਰੰਗ 'ਚ ਰੰਗੀ ਹੋਈ। ਮੈਂ ਸੂਟ ਆਪ ਬਣਾਇਆ, ਬੜੀ ਰੀਝ ਨਾਲ, ਸਾਹ ਰੋਕ-ਰੋਕ ਕੇ ਤੋਪੇ ਲਾਏ, ਉਹਦੇ ਸੋਨੇ ਰੰਗ 'ਚ ਘੁਲ ਕੇ। ਉਹ ਆਈ, ਸੂਟ ਲੈ ਗਈ, ਕਹਿ ਗਈ, ਪੈਸੇ ਘਰ ਦੇ ਦੇ ਜਾਣਗੇ। ਦੋ ਦੋ ਤਿੰਨ ਤਿੰਨ ਮਹੀਨਿਆਂ ਪਿੱਛੋਂ ਫਿਰ ਆਉਂਦੀ, ਕੱਪੜਾ ਦੇ ਜਾਂਦੀ, ਬਣੇ ਤੋਂ ਲੈ ਜਾਂਦੀ, ਸਿਲਾਈ ਘਰ ਦੇ ਦੇ ਜਾਂਦੇ। ਮੇਰੀ ਕੋਈ ਗੱਲ ਨਾ ਹੋਈ।
ਜਾਣਦਿਆਂ ਕੁਝ ਸ਼ੌਕ ਜਿਹੇ ਵਾਹ ਵਾਹ। ਰੰਗਾਂ।